ਆਹ ਦਿਖਾ ਬਈ ਓਏ, ਆਹ ਦੇਖ,
ਦੇਖੋ ਬੱਕਰੀ 40 ਇੰਚ ਹੈਡ ਦੀ ਆ, ਦੂਜੇ ਸੂਏ ਬਾਈ ਬੱਕਰੀ ਆ।
ਲੈਂਥ ਦੇਖੋ, ਬੇਲ ਮੱਛੀ ਵਾਂਗੂ ਆ।
ਹਾਂਜੀ,
ਐ ਨਹੀਂ ਹੈਗਾ ਵੀ ਲੰਬੀ ਆ, ਇਧਰੋਂ ਵੀ ਐ ਲੰਬੀ ਆ ਇਹ। ਓਕੇ।
ਬੱਕਰੀ ਦਾ ਦੁੱਧ ਸਭ ਜਿੰਨੇ ਵੀ ਜਾਨਵਰ ਆ ਸਭ ਤੋਂ ਦੁੱਧ ਇੱਕ ਨੰਬਰ ਚੀਜ਼ ਆ, ਇਹਨੂੰ ਕੋਈ ਸਾਇੰਸ ਨਹੀਂ ਇਨਕਾਰ ਕਰ ਸਕਦਾ। ਇਹ ਹੈਗਾ ਜੀ 20 ਕੀ ਇੰਚ ਕੰਨ ਜੀ।
ਕਿੱਧਰ ਨੂੰ ਜਾ ਰਹੀ ਹੈ ਫਿਰ?
ਇਹ ਜਾ ਰਹੀ ਹੈ ਜੀ ਹੈਦਰਾਬਾਦ।
ਹੈਦਰਾਬਾਦ।
ਹੈਦਰਾਬਾਦ ਭੇਜ ਰਹੇ ਆ ਉੱਚੇ ਮੱਥੇ 'ਚ ਬੱਕਰੀ ਬਾਈ ਜੀ।
ਕਿਆ ਵਾ ਓਏ।
ਦੇਖੋ ਇਹ ਆ ਦੁੱਧ ਵਾਲੀਆਂ ਬੱਕਰੀਆਂ ਜਾ ਰਹੀਆਂ ਤਾਮਿਲਨਾਡੂ ਹੁਬਲੀ ਦੇ ਅੰਦਰ।
ਓਕੇ।
ਦੇਖੋ ਇੱਧਰ, ਦੇਖੋ ਇੱਧਰ, ਜ਼ਬਰਦਸਤ ਚੀਜ਼।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਵਾਲੇਕਮ। ਅੱਜ ਖਾਨ ਗੋਟ ਫਾਰਮ ਦੇ ਵਿੱਚ ਪਹੁੰਚੇ ਹਾਂ। ਦੁੱਧ ਵਾਲੀ ਬੱਕਰੀਆਂ ਦਾ ਭਾਰੀ ਮੇਲਾ ਫਾਰਮ ਦੇ ਵਿੱਚ ਲੱਗਿਆ ਹੋਇਆ ਤੇ ਇਹ ਮੇਲਾ ਹੁਣ ਵਿਜੜ ਕੇ ਜਾ ਰਿਹਾ ਅਦਰ ਸਟੇਟਾਂ ਦੇ ਵਿੱਚ। ਅਦਰ ਸਟੇਟਾਂ ਦੇ ਵਿੱਚ ਕਿੱਥੇ ਜਾ ਰਿਹਾ, ਉਹਦੀ ਬਾਬਤ ਗੱਲਬਾਤ ਕਰਦੇ ਹਾਂ ਫਾਰਮ ਦੇ ਓਨਰ ਰਿਆਸਤ ਖਾਨ, ਉਹਨਾਂ ਦੇ ਨਾਲ। ਰਾਮਗੜ੍ਹ ਭੁੱਲਰ ਦੇ ਵਿੱਚ ਪਹੁੰਚੇ ਹੋਏ ਆ, ਜਗਰਾਵਾਂ ਦੇ ਨੇੜੇ ਬਿਲਕੁਲ। ਬਾਈ ਜੀ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ।
ਵਕਤ ਜੀ ਬਹੁਤ ਬਹੁਤ। ਜਿੰਨੇ ਵੀ ਮਾਸ਼ਾਅੱਲਾ ਸਭ ਤੋਂ ਪਹਿਲਾਂ ਜਿੰਨੇ ਵੀ ਆਪਣੇ ਫੋਲੋਵਰ ਆ ਔਰ ਤੁਹਾਨੂੰ ਵੀ ਮਾਸ਼ਾਅੱਲਾ ਅਸਲਾਮ ਵਾਲੇਕੁਮ ਵਰਹਿਮਤੁল্ਲਾਹ ਵਬਰਕਾਤੁਹੂ, ਆਦਾਬ ਸਭ ਨੂੰ। ਔਰ ਬਹੁਤ ਬਹੁਤ ਮੈਂ ਧੰਨਵਾਦ ਕਰਦਾ iltilanatv channel ਦਾ ਤਰਸੇਮ ਬਾਈ, ਜੋ ਲੋਕਾਂ ਤੱਕ ਤੁਸੀਂ ਸਹੀ ਜਾਣਕਾਰੀ ਪਹੁੰਚਾਉਂਦੇ ਆ।
ਠੀਕ ਹੈ।
ਦੇਖੋ
ਅੱਜ ਇਹ ਮੇਲਾ ਜਿਹੜਾ ਆਪਾਂ ਕਿੱਥੇ ਦੇ ਲਈ ਲਾਇਆ, ਕਿੰਨੇ ਕ ਨਗ ਨੇਗੇ?
ਅੱਛਾ, ਆਹ ਮੇਲੇ ਦਾ ਨਵਾਂ ਨਾਮ ਦੇ ਦਿੱਤਾ ਕਿਉਂਕਿ ਤੁਸੀਂ ਦੇਖ ਕੇ ਚਲੋ ਤੁਹਾਡੇ ਦਿਲੋਂ ਚੀਜ਼ ਨਿਕਲੀ, ਚੰਗੀ ਗੱਲ ਹੀ ਹੈ, ਕਿਉਂਕਿ ਇਸ ਵਕਤ ਘੱਟੋ ਘੱਟ 200 ਨਗ ਜਾ ਰਹੇ ਆ।
ਹਾਂ ਹਾਂ,
200 ਨਗ ਦੇ ਤਰਸੇਮ ਬਾਈ ਮੇਰਾ ਅਲਹਮਦੁਲਿਲਾ ਘੱਟੋ ਘੱਟ 1000 ਬੱਕਰੀ ਮੈਂ ਦੇਣੀ ਆ,
1000 ਬੱਕਰੀ ਦੁੱਧ ਵਾਲੀ
ਦੇਣੀ ਆ ਉਹ ਦੇਣੀ ਆ ਮੈਂ ਤਾਮਿਲਨਾਡੂ ਦੇ ਅੰਦਰ, ਹੁਬਲੀ ਦੇ ਅੰਦਰ।
ਹੁਬਲੀ।
ਹਾਂਜੀ, ਹੁਬਲੀ ਦੇ ਅੰਦਰ ਔਰ ਸਮਝ ਲਓ ਆਪਣੇ ਗੁਜਰਾਤ ਦੇ ਵਿੱਚ ਔਰ ਹੈਦਰਾਬਾਦ ਦੇ ਵਿੱਚ।
ਹਾਂ ਹਾਂ ਹਾਂਜੀ ਰਿਆਸਤ ਬਾਈ, ਆਪਣੀ ਗੱਲਬਾਤ ਚੱਲ ਰਹੀ ਆ ਵੀ ਆਪਾਂ ਇਹ ਮੇਲਾ ਜਿਹੜਾ ਉਧਰ ਨੂੰ ਲੈ ਕੇ ਜਾਣਾਗਾ, ਠੀਕ ਹੈ?
ਹਾਂਜੀ ਹਾਂਜੀ,
ਕਿੰਨੇ ਮੇਲੇ ਆਪਾਂ ਉਧਰ ਲੈ ਗਏ ਤੂੰ ਪਹਿਲਾਂ?
ਮੇਲੇ ਤੇ ਜੀ ਬਹੁਤ ਬਹੁਤ ਚਲੇ ਗਏ ਜੀ।
ਹਾਂ।
ਹਾਂ ਦੇਖੋ ਅਲਹਮਦੁਲਿਲਾ ਰੱਬ ਦਾ ਸ਼ੁਕਰ ਮਨਾਉਂਦਾ ਮੈਂ ਵੀ ਬਹੁਤ ਬੱਕਰੀ ਮੈਂ ਪੰਜਾਬ 'ਚ ਵੀ ਅਦਰ ਸਟੇਟਾਂ 'ਚ ਬਹੁਤ ਜ਼ਿਆਦਾ ਬੱਕਰੀ ਦਿੱਤੀ ਆ।
ਹੂੰ ਹੂੰ ਹੂੰ
ਸਭ ਤੋਂ ਵੱਧ ਪਿਆਰ ਕਰਨ ਵਾਲੇ ਹੈਦਰਾਬਾਦ, ਬੈਂਗਲੌਰ ਦੇ ਵਿੱਚ, ਕਰਨਾਟਕਾ ਜੋ ਏਰੀਆ ਵਾ ਔਰ ਤਾਮਿਲਨਾਡੂ ਦੇ ਵਿੱਚ ਆਪਾਂ ਨੂੰ ਬਹੁਤ ਪਿਆਰ ਕਰਨ ਵਾਲੇ ਔਰ ਬਹੁਤਿਆਂ ਨੇ ਆਪਾਂ ਨੂੰ ਪਿਆਰ ਦਿੱਤਾ।
ਹੂੰ ਹੂੰ
ਜ਼ਿਆਦਾਤਰ ਜਦੋਂ ਵੀ ਮੈਂ ਬਾਹਰ ਜਾਂਦਾ ਵਾਂ ਬਸ ਸਿਰਫ ਇੱਕ ਕਾਲ 'ਤੇ ਕਹਿੰਦੇ ਰਿਆਸਤ ਖਾਨ ਬਾਈ ਤੁਸੀਂ ਕਿੱਥੇ ਮਿਲੋਗੇ, ਬਸ ਵੀ ਇੰਨਾ ਪਿਆਰ ਦਿੰਦੇ ਆ ਕਿ ਉਹ ਪਿਆਰ ਕਿਉਂ ਆ ਤਰਸੇਮ ਬਾਈ?
ਹੂੰ ਅੱਛਾ। ਹਾਂ।
ਇਸ ਟਾਈਮ ਸਮਝ ਲਓ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਕਿੰਨੀ ਬੱਕਰੀ ਖਪਾਉਣ ਵਾਲਾ ਕੰਮ ਆ।
ਹੂੰ
ਅਦਰ ਸਟੇਟਾਂ ਵਿੱਚ ਵੀ ਭੇਜਤੀ। ਹੁਣ ਕੁਐਸਚਨ ਉੱਠੂਗਾ, ਬਹੁਤ ਬੰਦੇ ਇਹੋ ਜਿਹੇ ਹੁੰਦੇ ਆ ਜੋ ਘੱਟ ਤੰਗ ਦਿਮਾਗ ਵਾਲੇ ਕਹਿਣਗੇ ਜੀ ਇਹ ਬੱਕਰੀਆਂ ਬਾਹਰ ਭੇਜੀ ਜਾ ਰਹੇ, ਬੱਕਰੀਆਂ ਬਾਹਰ ਭੇਜੇ, ਪੈਸਾ ਤਾਂ ਪੰਜਾਬ 'ਚ ਆ ਰਿਹਾ, ਪੈਸੇ ਇੱਥੇ ਆ ਰਹੇ ਆ, ਤੁਸੀਂ ਬੱਕਰੀਆਂ ਬਣਾਈ ਚੱਲੋ, ਅਸੀਂ ਜੇ ਭੇਜਾਂਗੇ ਤਾਂ ਪੈਸੇ ਲੈ ਕੇ ਫ੍ਰੀ ਤਾਂ ਨਹੀਂ ਭੇਜਦੇ।
ਹੂੰ ਪੈਸੇ ਇੱਥੇ ਆ ਰਹੇ ਨੇ। ਹਾਂ, ਪੈਸੇ ਇੱਥੇ ਆ ਰਹੇ। ਹਾਂ, ਨਾਲੇ ਇਹ ਕਿਹੜਾ ਮੁੱਕਣ ਵਾਲੀਆਂ ਨੇ।
ਨਾ ਮੁੱਕਣ ਵਾਲੀਆਂ ਨਹੀਂ, ਇਹ ਤਾਂ ਬਰਕਤ ਦੀ ਚੀਜ਼ ਆ, ਇਹ ਕੋਈ ਮੁੱਕਣ ਵਾਲਾ ਨਹੀਂ ਹੈਗਾ।
ਸਹੀ ਗੱਲ ਆ। ਹਾਂ
ਪਰ ਇੱਕ ਚੀਜ਼ ਦਾ ਮੈਂ ਤੁਹਾਨੂੰ ਜ਼ਿਕਰ ਕਰਦਾ ਜੋ ਫੇਕ ਗੱਲ ਨਹੀਂ ਕਰੂੰਗਾ ਮੈਂ ਕਦੇ ਵੀ ਆਪਣੀ ਵੀਡੀਓ ਦੇ ਵਿੱਚ, ਜਾਣਕਾਰੀ ਲਈ ਵੀਡੀਓ ਹੁੰਦੀ ਆ, ਕਦੇ ਵੀ ਮੈਂ ਫੇਕ ਗੱਲ ਨਹੀਂ ਕਰਦਾ।
ਹਾਂ ਹਾਂ ਹਾਂ।
ਮੈਂ ਕਹਿੰਦਾ ਵਾਂ ਬਰੀਡ ਨੂੰ ਸਾਂਭੋ, ਅਗਰ ਬਰੀਡ ਨੂੰ ਸਾਂਭ ਲਾਂਗੇ ਤਾਂ ਆਪਾਂ ਫਾਇਦੇਮੰਦ ਰਵਾਂਗੇ। ਹੁਣ ਬਹੁਤ ਬੰਦੇ ਇਹੋ ਜਿਹੇ ਆ ਤਰਸੇਮ ਬਾਈ, ਜਿਹੜੀ ਮੈਂ ਤੁਹਾਨੂੰ ਦੱਸਦਾ ਕਿਹੋ ਜਿਹੀ ਬਰੀਡ ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਆਹ ਬੱਕਰੀਆਂ ਦੇਖੋ, ਦੋਨੇ ਜੋੜਾ ਮੈਂ ਦਿਖਾਉਣਾ ਤੁਹਾਨੂੰ, ਇੱਕ ਤੋਂ ਇੱਕ ਵੜ ਕੇ ਚੀਜ਼ ਆ।
ਆਹ ਦਿਖਾ ਬਈ ਓਏ, ਆਹ ਦੇਖ,
ਦੇਖੋ ਬੱਕਰੀ 40 ਇੰਚ ਹਾਈਟ ਦੀ, ਦੂਜੇ ਸੂਏ ਬਾਈ ਬੱਕਰੀ ਆ।
ਲੈਂਥ ਦੇਖੋ, ਬੇਲ ਮੱਛੀ ਵਾਂਗੂ ਆ।
ਹਾਂਜੀ,
ਐ ਨਹੀਂ ਹੈਗਾ ਵੀ ਲੰਬੀ ਆ, ਇਧਰੋਂ ਵੀ ਐ ਲੰਬੀ ਆ ਇਹ, ਤਾਂ ਨੂੰ ਉਚਾਈ ਤਾਂ ਹੈਗੀ ਹੈਗੀ, ਇੱਧਰ ਨੂੰ ਵੀ ਆ। ਤੇ ਆਹ ਦੇਖੋ, ਇਹ ਵੀ ਸੇਮ ਹੀ ਆ, ਇਹ ਤਾਂ ਐਂ ਲੱਗਦਾ ਵਿੱਚ ਜੋੜੀ ਆ।
ਇਹ ਜੀ ਜੋੜੀ ਆਈ ਜੀ, ਇਹ ਜੋੜੀ ਆਈ ਹੈ ਦੁਆਬੇ ਏਰੀਏ ਦੇ ਵਿੱਚੋਂ ਜੀ, ਦੁਆਬੇ ਏਰੀਏ ਦੇ ਵਿੱਚੋਂ।
ਓਕੇ, ਨੇੜੇ ਤੇੜੇ ਦੀ ਗੱਲ ਨਹੀਂ ਕਰਦਾ ਹੈਗਾ ਹੁਣ ਮੁੰਡਾ ਇਹ।
ਹਾਂਜੀ, ਦੁਆਬੇ ਏਰੀਏ ਦੇ ਵਿੱਚ।
ਤੇ ਇਹ ਦੁਆਬੇ ਤੋਂ ਆਈਆਂ, ਇਹ ਗੱਭਣ ਕਹਿ ਕੇ ਜਾ ਰਹੇ ਹੋ ਜਾਂ ਕਿਵੇਂ ਆ?
ਹਾਂਜੀ, ਦੋਨੇ ਪ੍ਰੈਗਨੈਂਟ ਆ, ਦਿਖ ਵੀ ਰਹੀਆਂ। ਕੋਈ ਇਹਨਾਂ ਤੇ ਮੈਂ ਗਾਨੀ ਨਹੀਂ ਪਾਈ, ਗੱਟ ਨਹੀਂ ਪਾਇਆ, ਝਾਂਜਰਾਂ ਨਹੀਂ ਪਾਈਆਂ, ਉਹਦੇ ਇਹਨਾਂ ਤੇ ਕੋਈ ਮੇਕਅਪ ਨਹੀਂ ਕੀਤਾ।
ਹਾਂ
ਮੈਂ ਰੀਅਲ ਰੀਅਲ ਚੀਜ਼ਾਂ ਦਿਖਾ ਰਿਹਾ, ਦਿਖਾਓ ਵੀ ਕਿਹੋ ਜਿਹੀਆਂ ਕਿਹੋ ਜਿਹੀਆਂ ਚੀਜ਼ਾਂ ਆ ਰਹੀਆਂ।
ਹਾਂ
ਮੈਂ ਕਹਿੰਦਾ ਵੀ ਅਗਰ ਆਪਾਂ ਆਪਦੇ ਫਾਰਮਾਂ ਦੇ ਵਿੱਚ ਅਗਰ ਇਹੋ ਜਿਹੀਆਂ ਚੀਜ਼ਾਂ ਆਪਾਂ ਜਮ੍ਹਾਂ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੁਛ ਨਾ ਕੁਛ ਲੈ ਟਿਕਾਂਗੇ।
ਹਾਂ, ਠੀਕ ਹੈ।
ਉਹਦਾ ਤਜਰਬਾ ਤਰਸੇਮ ਬਾਈ ਉਹ ਬੰਦਾ ਦਊਗਾ ਜਿਹੜਾ ਇਸ ਕੰਮ ਦੇ ਵਿੱਚ ਚੰਗੀ ਤਰ੍ਹਾਂ ਲੰਘਿਆ ਹੋਊਗਾ ਬੰਦਾ।
ਹੂੰ
ਅਦਰ ਸਟੇਟਾਂ ਦੇ ਵਿੱਚ ਮਾਲ ਉਹਦਾ ਜਾਂਦਾ ਹੋਊ।
ਹੂੰ
ਆਲ ਇੰਡੀਆ ਦੇ ਵਿੱਚ ਅਲਹਮਦੁਲਿਲਾ ਮੇਰੀ ਟਰਾਂਸਪੋਰਟ ਆ, ਪੂਰੇ ਇੰਡੀਆ ਦੇ ਕੋਨੇ-ਕੋਨੇ ਵਿੱਚ ਮੈਂ ਮਾਲ ਪਹੁੰਚਾ ਚੁੱਕਿਆ।
ਹੂੰ
ਐ ਨਹੀਂ ਕਿ ਹੁਣ 14 ਸਾਲ ਦੇ ਵਿੱਚ ਪਤਾ ਹੀ ਨਹੀਂ ਕਿੰਨੀ ਬੱਕਰੀ ਮੈਂ ਬਾਹਰ ਭੇਜ ਦਿੱਤੀ ਆ।
ਕੋਈ ਭਰੋਸਾ ਹੀ ਨਹੀਂ, ਯਾਨੀ ਕਿ ਅੰਦਾਜ਼ਾ ਨਹੀਂਗਾ।
ਹਾਂਜੀ ਹਾਂਜੀ, ਨਹੀਂ ਨਹੀਂ, ਅਣਗਿਣਤ ਆ, ਅਣਗਿਣਤ ਆ ਜੀ।
ਓਕੇ, ਤੇ ਹੁਣ ਐਂ ਦੱਸੀਏ ਵੀ ਪੰਜਾਬੀ ਮਾਯੂਸ ਤਾਂ ਨਾ ਹੋਣ, ਨਾਰਾਜ਼ ਤਾਂ ਨਾ ਹੋਣ ਵੀ ਬੱਕਰੀਆਂ ਦਾ ਕਿੱਤਾ ਘਟੂਗਾ ਜਾਂ ਵਧੂਗਾ?
ਨਹੀਂ ਜੀ ਨਹੀਂ, ਵਧੂਗਾ, ਇਹ ਤਾਂ ਖਤਮ ਹੋ ਹੀ ਨਹੀਂ ਸਕਦਾ। ਤੁਹਾਨੂੰ ਮੈਂ ਇੱਕ ਚੀਜ਼ ਦੀ ਗਾਰੰਟੀ ਦਿੰਦਾ ਅੱਜ ਵੀਡੀਓ ਦੇ ਜ਼ਰੀਏ ਤਰਸੇਮ ਬਾਈ, ਬੱਕਰੀ ਦਾ ਜਿਹੜਾ ਬਿਜ਼ਨਸ ਆ ਉਹ ਖਤਮ ਹੋ ਹੀ ਨਹੀਂ ਸਕਦਾ।
ਕਿੰਨੀ ਕੁ? ਹੂੰ ਹੂੰ
ਮੈਂ ਤੁਹਾਨੂੰ ਦੱਸਦਾ, ਆਪਣੇ ਪੰਜਾਬ ਵਾਲਿਆਂ ਦੇ ਮਾਇੰਡ ਨਾ ਕਰਨਾ, ਜੋ ਵੀ ਬੰਦੇ ਵੀਡੀਓ ਦੇਖ ਰਹੇ, ਆਪਣੇ ਪੰਜਾਬ ਵਾਲਿਆਂ ਦੇ ਨਜ਼ਰੀਏ ਦੇ ਵਿੱਚ ਇਹ ਕਿੱਤਾ ਛੋਟਾ ਵਾ, ਤੁਹਾਨੂੰ ਮੈਂ ਦੱਸਦਾ।
ਹੂੰ ਹਾਂ,
ਔਰ ਮੈਂ ਅਦਰ ਸਟੇਟਾਂ ਦੇ ਵਿੱਚ ਮੈਂ ਦੇਖਦਾ, ਅਦਰ ਸਟੇਟਾਂ ਦੇ ਵਿੱਚ ਜਿਹੜਾ ਇਹ ਕਿੱਤਾ ਵਾ, ਇੰਜੀਨੀਅਰ ਕੀਤੀ ਹੋਈ ਮੁੰਡਿਆਂ ਦੀ, ਕੁੜੀਆਂ ਦੀ, ਪੜ੍ਹੇ ਲਿਖੇ, ਜਿਨ੍ਹਾਂ ਦੇ ਮੁਲਕਾਂ ਦੇ ਵੀਜ਼ੇ ਲੱਗੇ ਹੋਏ ਆ, ਜੋ ਇੰਡੋਨੇਸ਼ੀਆ, ਮਲੇਸ਼ੀਆ, ਸ਼ਾਮ ਨੂੰ ਇੰਡੋਨੇਸ਼ੀਆ ਮਲੇਸ਼ੀਆ ਆਉਂਦੇ ਆ, ਸਿੰਗਾਪੁਰ ਹੁੰਦੇ ਆ, ਦੁਬਈ ਹੁੰਦੇ ਆ, ਔਰ ਉਹਨਾਂ ਜਿਹੜੇ ਛੋਟੇ ਮੁਲਕਾਂ ਦੇ ਆਮ ਹੀ ਵੀਜ਼ੇ ਲੱਗੇ ਪੜ੍ਹੇ ਲਿਖੇ ਮੁੰਡੇ, ਉਹ ਮੁੰਡੇ ਕੁੜੀ ਆ ਬੱਕਰੀਆਂ ਸਾਂਭਦੇ ਆ।
ਹੂੰ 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 ਠੀਕ ਹੈ।
ਹਿਸਾਬ ਲਾ ਲਓ ਹੁਣ ਉਹ ਕੀ ਆ। ਹੁਣ ਇੱਕ ਬੰਦੇ ਨੇ ਸਵਾਲ ਕੀਤਾ ਸੀ, ਬੰਦੇ ਨੇ ਕੀ ਤਰਸੇਮ ਸਿੰਘ ਧੂਰੀ ਨੇ ਸਵਾਲ ਕੀਤਾ ਵੀ ਇਹ ਰਿਆਸਤ ਵੀ ਇਹ ਕਿਉਂ ਆ ਵੀ ਉੱਧਰਲੇ ਬੰਦੇ ਉਹ। ਮੈਂ ਕਿਹਾ ਉਹਨਾਂ ਨੇ ਇਸ ਕਿੱਤੇ ਨੂੰ ਪਹਿਲੇ ਨੰਬਰ ਤੇ ਰੱਖਿਆ, ਆਪਾਂ ਇਸ ਕਿੱਤੇ ਨੂੰ ਥੱਲੇ ਰੱਖਿਆ ਆ।
ਹੂੰ
ਅਗਲਾ ਕਹਿੰਦਾ ਬੱਕਰੀਆਂ ਵਾਲੇ।
ਠੀਕ ਹੈ। ਹੂੰ
ਨਹੀਂ ਬਾਈ ਜੀ, ਯਕੀਨ ਮੰਨੋ ਇਹਦਾ ਟ੍ਰੈਂਡ ਕਦੇ ਵੀ ਖਤਮ ਨਹੀਂ ਹੋ ਸਕਦਾ।
ਓਕੇ।
ਬੱਕਰੀ ਦਾ ਦੁੱਧ ਸਭ ਜਿੰਨੇ ਵੀ ਜਾਨਵਰ ਆ, ਸਭ ਤੋਂ ਦੁੱਧ ਇੱਕ ਨੰਬਰ ਚੀਜ਼ ਆ, ਇਹਨੂੰ ਕੋਈ ਸਾਇੰਸ ਨਹੀਂ ਇਨਕਾਰ ਕਰ ਸਕਦੀ।
ਹੂੰ ਹੂੰ
ਹੁਣ ਤੱਕ ਇਸ ਚੀਜ਼ ਦਾ ਹੋਰ ਦੁੱਧ ਬਣ ਨਹੀਂ ਸਕਦਾ।
ਹੂੰ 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 ਤੇ ਆਪਾਂ ਗੱਲਬਾਤ ਕਰੀਏ, ਤੁਸੀਂ ਬਾਹਰਲੀਆਂ ਸਟੇਟਾਂ ਵਿੱਚ ਜਾ ਰਹੇ ਹੋ, ਆਪਾਂ ਉਹੀ ਇਕੱਠੇ ਜਾ ਕੇ ਆਏ ਆ ਨਾ।
ਮੱਝ ਦਾ, ਗਾਂ ਵਾ, ਊਠਣੀ ਦਾ ਹੋ ਗਿਆ ਔਰ ਬੱਕਰੀ ਦਾ ਹੋ ਗਿਆ। ਹਾਂਜੀ ਹਾਂਜੀ
ਬੱਕਰੀ ਦੇ ਦੁੱਧ ਤੋਂ ਬਹੁਤ ਸਾਰੀਆਂ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ, ਮੈਨੂੰ ਲੱਗਦਾ ਬੈ ਤੱਕ ਵਰਤਦੇ ਆ ਨਾ।
ਹਾਂਜੀ ਹਾਂਜੀ।
ਠੀਕ ਹੈ, ਤੁਹਾਨੂੰ ਕੀ ਲੱਗਦਾ ਇੱਧਰ ਵੀ ਐ ਹੋਊਗਾ ਜਾਂ ਉੱਧਰ ਹੀ ਰਹੂਗਾ ਇਹ?
ਤਰਸੇਮ ਬਾਈ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਿਜ਼ਨਸ ਨੂੰ ਅਗਰ ਚੰਗੀ ਤਰ੍ਹਾਂ ਨਿਖਾਰ ਦੇ ਕੇ ਆਪਾਂ ਉਹਦੇ ਵਿੱਚੋਂ ਕਈ ਚੀਜ਼ਾਂ ਆਪਾਂ ਪ੍ਰੋਡਕਟ ਬਣਾ ਸਕਦੇ ਹਾਂ।
ਹਾਂ। ਹੂੰ
ਬਹੁਤ ਬੰਦਿਆਂ ਨੇ ਬੱਕਰੀ ਦੇ ਦੁੱਧ ਦੀਆਂ ਕਿਸੇ ਨੇ ਕੋਈ ਪ੍ਰੋਡਕਟ ਬਣਾ ਲਿਆ ਜਾਂ ਕਿਸੇ ਦੇ ਕੋਈ ਵੀ ਚੀਜ਼ ਦੀ ਅੱਡ ਅੱਡ ਪ੍ਰੋਡਕਟ ਬਣਾ ਲਏ।
ਹੂੰ
ਆਪਾਂ ਵੀ ਕਿਉਂ ਨਹੀਂ ਬਣਾ ਸਕਦੇ ਬੱਕਰੀ ਦੇ ਦੁੱਧ ਨੂੰ ਪੈਕ ਕਰਕੇ ਆਪਾਂ ਹਸਪੀਟਲਾਂ ਦੇ ਵਿੱਚ ਜਾਂ ਮੰਨ ਕੇ ਚਲੋ ਵਾਜਿਬ ਰੇਟ ਦੇ ਵਿੱਚ, ਉਹ ਲੋਕ ਉਹ 600 700 ਰੁਪਏ ਨੂੰ ਤੁਸੀਂ 300 ਰੁਪਏ ਤੱਕ ਲੈ ਸਕਦੇ ਹੋ।
ਹੂੰ ਹੂੰ
ਕਿਉਂਕਿ ਬੱਕਰੀ ਆ ਜਿਹੜੀ ਆ ਉਹ ਸਾਂਭਣੀ ਕਰਨੀ, ਉਹਦੀ ਮਿਹਨਤ ਅੱਡ ਚੀਜ਼ ਆ। ਇਹ ਨਹੀਂ ਕਿ ਆਪਾਂ ਮੱਝ ਵਾਂਗੂ ਪੱਠੇ ਪਾ ਕੇ ਸੱਟ ਦਿੱਤੇ, ਬਸ ਬਈ ਹੁਣ ਖਾਈ ਚੱਲੂਗੀ। ਥੋੜਾ ਜਿਹਾ ਕੀ ਆ, ਜਾਨਵਰ ਦੀ ਜਿਹੜੀ ਬੱਕਰੀ ਸਾਂਭਣੀ ਬਹੁਤ ਸੌਖੀ ਆ। ਮੈਂ ਇਹ ਨਹੀਂ ਕਹਿੰਦਾ, ਇਹ ਕਹਿਣ ਦਾ ਮਕਸਦ ਵੀ ਸਾਂਭਣੀ ਬਹੁਤ ਔਖੀ ਆ। ਅਗਰ ਬੱਕਰੀ ਸਾਂਭਣੀ ਬਹੁਤ ਸੌਖੀ ਆ, ਪਰ ਤਰਤੀਬ ਨਾਲ, ਉਹਦੀ ਤਰਤੀਬ ਹੁੰਦੀ ਆ। ਹੁਣ ਇੱਕ ਆਪਾਂ ਵਿੱਚ ਵੜਨਾ ਹੀ ਨਹੀਂ, ਉਹਦੇ ਕਰਨਾ ਹੀ ਨਹੀਂ, ਤਾਂ ਕੀ ਹੋਊਗਾ? ਉਹ ਬੱਕਰੀ ਦਾ ਕਿੱਤਾ ਫੇਲ ਹੋ ਜਾਊਗਾ। ਆਪਾਂ ਪੰਜਾਬ ਦੇ ਵਿੱਚ ਵੀ ਇਹ ਸਾਰੇ ਪ੍ਰੋਡਕਟ ਲਾ ਸਕਦੇ ਆ, ਆਪਾਂ ਬੱਕਰੀ ਦਾ ਦੁੱਧ ਵੀ ਵੇਚ ਸਕਦੇ ਆ। ਪਨੀਰ ਆ ਜਿਹੜਾ ਬੱਕਰੀ ਦਾ, 2500 ਰੁਪਏ ਨੂੰ ਦੇਸੀ ਘਿਓ ਆ, 650 ਰੁਪਏ ਨੂੰ ਦਹੀਂ ਆ, 400 ਰੁਪਏ ਨੂੰ ਲੀਟਰ ਦੁੱਧ ਵਿਕਦਾ। ਨਹੀਂ ਅਗਰ ਯਕੀਨ ਕੋਈ ਬੰਦਾ ਕਹੇ ਫੇਕ ਗੱਲ ਕਹਿ ਰਿਹਾ, ਤੁਸੀਂ ਆਓ ਵਿਸਤਾਰਾ ਗੋਟ ਫਾਰਮ ਤੇ, ਕੱਲੀ ਕੱਲੀ ਪੈਕਿੰਗ, ਮੇਰੇ ਘਰੇ ਆ ਜਾਓ, ਤੁਹਾਨੂੰ ਕੱਲੀ ਕੱਲੀ ਪੈਕਿੰਗ ਬਣੀ ਹੋਈ, ਮੇਰੇ ਖੁਦ ਘਰੇ ਦਹੀਂ ਪਿਆ ਫਲੇਵਰ ਦਾ, ਕੋਕੋਨਟ ਦਾ।
ਸਹੀ ਗੱਲ ਆ, ਸਭ ਕੁਝ ਮਿਲ ਜਾਂਦਾ ਗਾ। ਹੂੰ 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 ਹਾਂ ਹੂੰ।
ਤਰਸੇਮ ਭਾਈ, ਤੁਸੀਂ ਵੀ ਦੇਖਿਆ ਕੋਕੋਨਟ ਫਲੇਵਰ ਦਾ ਦਹੀਂ, ਮੈਂਗੋ ਦਾ ਔਰ ਬਨਾਨਾ ਦਾ ਔਰ ਸ਼ਹਿਦ ਦਾ, ਸਾਰੇ ਚੀਜ਼ਾਂ ਦੇ ਉਹ ਆਪਣੇ ਫਲੇਵਰ ਪਏ ਦਹੀਂ ਦੇ ਵਿੱਚ।
ਤੇ ਇੱਕ ਬਾਈ ਐਂ ਦੱਸੀ, ਆਪਾਂ ਇੰਨਾ ਵੱਡਾ ਆਰਡਰ ਆਪਾਂ ਹਰ ਮਹੀਨੇ ਭੁਗਤਾਉਂਦੇ ਰਹਿੰਦੇ ਆ, ਸੰਭਵ ਕਿਵੇਂ ਹੁੰਦਾਗਾ? ਇੰਨਾ ਕੁ ਆਰਡਰ ਆਉਂਦਾ ਕਿੱਥੋਂ ਆ, ਕੌਣ ਦੇਈ ਜਾਂਦਾ ਤੁਹਾਨੂੰ ਵੀ ਐਡੇ ਵੱਡੇ ਆਰਡਰ?
ਤਰਸੇਮ ਭਾਈ, ਇਹ ਬਿਜ਼ਨਸ ਆ। ਦੇਖੋ, ਇੰਡੀਆ ਹੈਗਾ ਵਾ ਬਹੁਤ ਵੱਡਾ ਵਾ, ਇਹੋ ਜਿਹੀ ਗੱਲ ਨਹੀਂ।
ਹਾਂ ਹਾਂ
ਬੱਕਰੀ ਪਾਲਣ ਦੇ ਕਿੱਤੇ ਵਿੱਚ ਸਭ ਤੋਂ ਵੱਧ ਜੁੜੇ ਹੋਏ ਬੰਦੇ ਆ।
ਹਾਂ
ਆਪਾਂ ਇਹ ਨਹੀਂ ਕਹਿੰਦੇ, ਮੈਂ ਖਾਸ ਕਰ ਕਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਜਿਹੜੀ ਪੰਜਾਬ ਦੀ ਬੱਕਰੀ ਆ ਉਹ ਅਵਲ ਦਰਜੇ ਦੇ ਪਹਿਲੇ ਨੰਬਰ ਤੇ ਆ ਤਰਸੇਮ ਬਾਈ, ਇਸ ਵਕਤ ਟ੍ਰੈਂਡ ਦੇ ਵਿੱਚ ਚੱਲ ਰਹੀ ਆ ਔਰ ਟ੍ਰੈਂਡ 'ਚ ਹੀ ਰਹਿਣੀ।
ਹਾਂ ਹੂੰ ਓਕੇ।
ਉਹਦਾ ਕਾਰਨ ਕੀ ਆ?
ਹਾਂ ਹੂੰ
ਜਿਹੜੀ ਹਾਈਟ ਇੰਨੀ ਆ, ਹੁਣ ਤੁਹਾਨੂੰ ਮੈਂ ਦੱਸਦਾ ਨਾ, 6 ਦੰਦ ਦਾ ਪਾਠਾ ਔਰ 6 ਦੰਦ, 20-22 ਇੰਚ ਕੰਨ ਆ ਔਰ 40 ਇੰਚ ਹਾਈਟ ਆ।
ਆਹਾ ਹੂੰ ਠੀਕ ਹੈ।
ਹੁਣ ਜਿਹੜੀ ਆ ਜਾਂ ਮੰਨ ਕੇ ਚਲੋ ਹੈਦਰਾਬਾਦੀ ਬੱਕਰੀ ਆ ਜਾਂ ਕੋਈ ਵੀ ਕੋਟਾ ਬੱਕਰੀ ਆ, ਸਰੋਹੀ ਬੱਕਰੀ ਆ, ਹੰਸਾ ਬੱਕਰੀ ਆ, ਪਤੀਰਾ ਬੱਕਰੀ ਆ, ਬਹੁਤ ਸਾਰੀਆਂ ਨਸਲਾਂ ਜਿਹੜੀਆਂ ਮੰਨ ਕੇ ਚੱਲੋ ਇਹਦੇ ਬਰਾਬਰ ਨਹੀਂ ਜਾ ਸਕਦੀਆਂ ਇੰਨੀ ਇਹ ਉਮਰ ਦੇ ਵਿੱਚ।
ਹੂੰ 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 ਇਹਦੇ ਬਰਾਬਰ ਨਹੀਂ ਜਾਂਦੀਆਂ।
ਹੁਣ ਇਹ 40 ਇੰਚ ਹਾਈਟ ਕਰੀ ਫਿਰਦੀ ਆ 6 ਦੰਦ ਦੇ ਵਿੱਚ, 41 42 ਇੰਚ ਹਾਈਟ ਦੀਆਂ ਪੱਠਾਂ ਹੈਗੀਆਂ, ਉਹ ਸਾਰੀ ਉਮਰ ਭੋਗ ਕੇ 38 ਇੰਚ ਹਾਈਟ ਤੋਂ ਵੱਧ ਹੀ ਨਹੀਂ ਹੈਗੀ ਬੱਕਰੀ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ, ਔਰ ਦੁੱਧ ਦੇ ਪਰਪਸ ਦੇ ਵਿੱਚ ਫਸਟ ਟਾਈਮਰ ਵੀ 2 2 2.5 2.5 3 3 ਲੀਟਰ ਦੁੱਧ ਦਿੰਦੀਆਂ।
ਆਹ ਬੱਕਰੀ ਦਾ ਕੰਨ ਕਿੰਨਾ ਹੋਊਗਾ?
ਇਹ ਹੈਗਾ ਜੀ 20 ਕੁ ਇੰਚ ਕੰਨ ਜੀ ਇਹਦਾ।
ਕਿੱਧਰ ਨੂੰ ਜਾ ਰਹੀ ਹੈ ਫਿਰ?
ਇਹ ਜਾ ਰਹੀ ਹੈ ਜੀ ਹੈਦਰਾਬਾਦ, ਹੈਦਰਾਬਾਦ ਭੇਜ ਰਹੇ ਉੱਚੇ ਮੱਥੇ 'ਚ ਬੱਕਰੀ ਬਾਈ ਜੀ।
ਹੈਦਰਾਬਾਦ। ਕਿਆ ਬਾਤ ਹੈ।
ਹਾਂ, ਦਿਖਾਉਣਾ ਮੈਂ ਤੁਹਾਨੂੰ ਇੱਕ ਤੋਂ ਇੱਕ ਵੜ ਕੇ ਚੀਜ਼।
ਲੈ ਵੀ ਦਿਖਾਈ ਚੱਲੋ ਨਾਲ ਦੀ ਨਾਲ, ਕੋਈ ਚੀਜ਼ ਮਿਸ ਨਾ ਹੋ ਜੇ, ਨਾਲ ਦੀ ਨਾਲ ਦੱਸੀ ਚੱਲੋ ਗੱਲਾਂ ਬਾਤਾਂ ਆਪਣੀਆਂ, ਕਿਉਂਕਿ ਸਮਾਂ ਬਹੁਤ ਥੋੜਾ ਆਪਣੇ ਕੋਲੇ।
ਲਿਆ ਵੀ ਲਿਆ, ਦੇਖੋ, ਲਿਆਓ ਜੀ ਲਿਆਓ, ਲਿਆਓ ਜੀ ਲਿਆਓ। ਆਹ ਦੇਖੋ ਜੀ ਤੁਹਾਨੂੰ ਉਹ ਲਿਆ ਬੱਕਰੀ।
ਇਹ ਤਾਂ ਵੱਡੀਆਂ ਆਪਾਂ ਦਿਖਾ ਚੁੱਕੇ ਆਂਗੇ।
ਆਹ ਦੇਖੋ ਜੀ, ਆਹ ਦੁੱਧ ਵਾਲੀਆਂ ਬੱਕਰੀਆਂ ਜਾ ਰਹੀਆਂ, ਦੇਖੋ ਥਣ ਦੇਖੋ, ਇਹ ਆ ਦੁੱਧ ਵਾਲੀਆਂ ਬੱਕਰੀਆਂ ਜਾ ਰਹੀਆਂ ਤਾਮਿਲਨਾਡੂ ਹੁਬਲੀ ਦੇ ਅੰਦਰ।
ਥਣ ਦਿਖਾ ਬਾਈ ਓਏ। ਹੂੰ ਓਕੇ।
ਦੇਖੋ ਇੱਧਰ, ਦੇਖੋ ਇੱਧਰ, ਜ਼ਬਰਦਸਤ ਚੀਜ਼।
ਹੂੰ ਲੰਮੀਆਂ ਧੌਣ ਵਾਲੀਆਂ ਬੱਕਰੀਆਂ, ਲੰਮੀਆਂ ਬੱਕਰੀਆਂ,
ਲਓ ਜੀ ਤਾਮਿਲਨਾਡੂ, ਇਹ ਆ ਤਾਮਿਲਨਾਡੂ ਵਾਲੀ ਦੁੱਧ ਵਾਲੀ ਬੱਕਰੀ। ਲਿਆਓ ਵੀ ਲਿਆਓ, ਸਾਰੀ ਟੋਟਲ A to Z, ਇੱਕ ਤੋਂ ਇੱਕ ਵੜ ਕੇ ਚੀਜ਼ ਤੁਸੀਂ ਦੇਖੋਗੇ, ਬੱਕਰੀ ਸਭ ਦੁੱਧ ਵਾਲੀਆਂ ਬੱਕਰੀਆਂ ਤੇ।
ਸਹੀ ਗੱਲ ਆ। ਤੇ ਸੌਖਾ ਕਿੰਨਾ ਕਰਤਾ ਤੁਸੀਂ ਬੱਕਰੀਆਂ ਭੇਜਣ ਵਾਲਾ ਕੰਮ?
ਮੈਂ ਕਹਿੰਦਾ ਆਲ ਇੰਡੀਆ ਦੇ ਵਿੱਚ ਤਰਸੇਮ ਬਾਈ, ਅਗਰ ਆਪਣੇ ਕੋਲ ਪੰਜਾਬ ਦੇ ਵਿੱਚ ਖਾਸ ਕਰਕੇ, ਮੈਂ ਕਿਸੇ ਨੂੰ ਨਹੀਂ ਕਹਿੰਦਾ ਟਰਾਂਸਪੋਰਟ ਦੀ ਖਾਤਰ, ਅਗਰ ਪੰਜਾਬ ਦੇ ਵਿੱਚ ਕਿਸੇ ਬੰਦੇ ਨੇ ਬੱਕਰੀ ਭੇਜਣੀ ਆ, ਇੱਕ ਦੋ ਬੱਕਰੀਆਂ ਵੇਚਦਾ ਵਾ, ਵਪਾਰੀ ਤਾਂ ਚਲੋ ਭੇਜੀ ਜਾਂਦੇ, ਉਹਨਾਂ ਨੂੰ ਰਾਹ ਹੈਗੀ ਆ, ਜਿਹੜੇ ਨਵੇਂ ਫਾਰਮਰ ਆ, ਕਿਸੇ ਨੂੰ ਆਰਡਰ ਆਉਂਦਾ, ਕੋਈ ਬਾਹਰੋਂ ਵੀ ਬੰਦਾ ਕੋਈ ਆਰਡਰ ਦੇ ਦਿੰਦਾ, ਬਾਈ ਜੀ ਸਾਨੂੰ ਇੱਕ ਬੱਕਰੀ ਤੁਹਾਡੇ ਪੰਜਾਬ ਦੀ ਚਾਹੀਦੀ ਹੈ, ਦੋਸਤ ਨੇ ਭੇਜਣੀ ਆ, ਤਾਂ ਮੇਰੇ ਨਾਲ ਕੰਟੈਕਟ ਕਰਕੇ ਬੇਫਿਕਰ ਆਸਾਨੀ ਦੇ ਨਾਲ ਭੇਜ ਦਾਂਗੇ।
ਹਾਂ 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 ਹੂੰ ਹੂੰ ਉਹਨਾਂ ਨੂੰ ਪਤਾ ਹੈ। ਹੂੰ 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 ਹਾਂ, ਬਾਈ ਜੀ ਦੇ ਫਾਰਮ ਤੱਕ ਬੱਕਰੀ ਭੇਜ ਦਿਓ, ਯਾਨੀ ਕਿ ਜਿੱਦੇ ਲੋਡ ਹੋਊਗਾ ਮਾਲ ਉੱਦੇ ਭੇਜ ਦਿਓ, ਆਪੀ ਪਹੁੰਚਾ ਦੇਣਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹੁਣ ਜਦੋਂ ਉੱਧਰੋਂ ਸ਼ਰਤ ਇਹ ਹੈ ਕਿ ਮੇਰੀ ਵੀ ਗੱਡੀ ਉਸ ਟਾਈਮ ਲੋਡ ਹੁੰਦੀ ਹੋਵੇ।
ਹਾਂ,
ਹਾਂਜੀ, ਇੱਕ ਤੋਂ ਇੱਕ ਵੜ ਕੇ ਲਿਆ ਵੀ ਦੁੱਧ ਵਾਲੀਆਂ ਬੱਕਰੀ ਦਿਖਾ। ਜੋ ਜ਼ਿਆਦਾਤਰ ਤਰਸੇਮ ਬਾਈ ਮੈਂ ਦੁੱਧ ਵਾਲੀਆਂ ਬੱਕਰੀਆਂ ਲੈ ਕੇ ਜਾ ਰਿਹਾ।
ਹੂੰ
ਹੁਣ ਦੁੱਧ ਵਾਲੀਆਂ ਬੱਕਰੀਆਂ ਸਾਹਮਣੇ ਵਾਲੇ ਨੂੰ ਆਪਾਂ ਨੂੰ ਕਹਿ ਦਿੱਤੀਆਂ, ਉਹ ਮੇਰੀ ਸਰਦਾਰੀ, ਮੈਂ ਦੁੱਧ ਵਾਲੀਆਂ ਬੱਕਰੀਆਂ ਕਿਵੇਂ ਖਰੀਦ ਕੇ ਲੈ ਕੇ ਜਾਣੀਆਂ।
ਠੀਕ ਆ।
ਆਈ ਨਹੀਂ
ਇਹ ਐਂ ਤਾਂ ਨਹੀਂ ਹੈਗਾ ਕਿ ਤੁਸੀਂ ਕਿਸੇ ਟਰਾਂਸਪੋਰਟ ਵਾਲੇ ਤੇ ਛੱਡ ਵੀ ਜਾ ਭੱਜ ਇੱਥੋਂ ਤੂੰ, ਮੈਂ ਉਰੇ ਬੈਠ ਕੇ ਫੋਨ ਸੁਣੂੰਗਾ ਵੀ ਤੂੰ ਲੈ ਹਾਂ।
ਨਹੀਂ ਨਹੀਂ ਤਰਸੇਮ ਬਾਈ, ਨਹੀਂ ਤਰਸੇਮ ਬਾਈ, ਇਹਨੂੰ 15 ਦਿਨ ਲੱਗੇ ਇਕੱਠੇ ਕਰਨ ਨੂੰ।
ਅੱਛਾ ਅੱਛਾ
ਆ ਤੁਹਾਨੂੰ ਦਿਖਾਉਣਾ, ਇਹ ਤਾਂ ਨਗ ਤੁਹਾਨੂੰ ਦਿਖਾਉਣਾ, ਅੰਦਰ ਤੁਹਾਨੂੰ ਦਿਖਾਉਣਾ ਤੋਹਫੇ, ਚੀਜ਼ਾਂ ਜਿਹੜੀਆਂ ਜਾ ਰਹੀਆਂ, ਕੋਈ ਕਟਿੰਗ ਦਾ ਮਾਲ ਨਹੀਂ ਜਾ ਰਿਹਾ, ਇੱਕ ਤੋਂ ਇੱਕ ਵੜ ਕੇ ਚੀਜ਼ ਆ ਰਹੀ ਆ।
ਅੱਛਾ, ਹਾਂ, ਓਕੇ,
ਉਹ ਤੁਹਾਨੂੰ ਦਿਖਾਉਣਾ 42 ਇੰਚ 43 ਇੰਚ ਹੈਡ, ਦੋ ਦੰਦ ਚ ਬੱਕਰੇ ਆ, 44 ਇੰਚ ਹੈਡ 'ਚ ਚਾਰ ਦੰਦ ਚ ਬੱਕਰੇ ਆ, ਔਰ ਪੱਠਾਂ ਲੰਮੇ ਲੰਮੇ ਕੰਨ ਵਾਲੀਆਂ, ਉਹ ਤੁਹਾਨੂੰ ਦਿਖਾਉਣਾ ਮੈਂ ਚੁੰਮ ਵਾਲਿਆਂ ਦੀਆਂ ਬੱਕਰੀਆਂ ਜਿਹੜੀਆਂ ਮੈਂ ਖਰੀਦੀਆਂ।
ਆ ਜਾਓ ਫਿਰ, ਆ ਜਾਓ ਬਾਈ। ਹੁਣ ਗੱਲਬਾਤ ਦਿਖਾਉਂਦੇ ਆ ਬੱਕਰੇ ਕਿਹੜੇ ਨੇ ਆਪਣੇ ਕੋਲੇ, ਕਿੱਥੇ ਜਾ ਰਹੇ ਨੇਗੇ। ਆਹ ਬੱਕਰੇ ਜਿਵੇਂ ਇਹਨਾਂ ਦੀ ਵੀ ਡਿਮਾਂਡ ਹੈਗੀ।
ਹਾਂਜੀ ਹਾਂਜੀ, ਇਹ ਵੀ ਡਿਮਾਂਡ ਆ, ਇਹ ਵੀ ਬਰੀਡਿੰਗ ਵਾਸਤੇ ਹੀ ਜਾ ਰਿਹਾ।
ਲੈ
ਕਿਸੇ ਨੂੰ ਕੋਈ ਕਲਰ ਚਾਹੀਦਾ ਹੈ, ਬੀਟਲ ਹੀ ਹੈ ਇਹ, ਕੋਈ ਸਰੋਈ ਕਲਰ ਨਹੀਂ ਹੈ।
ਹਾਂ, ਅੱਛਾ,
ਦੇਖੋ ਇਹ ਵੀ ਮਾਸ਼ਾਅੱਲਾ, ਆਹ ਦੇਖੋ ਤੁਹਾਨੂੰ ਦਿਖਾਉਣਾ ਬੱਕਰਾ, 20 ਇੰਚ ਕੰਨ ਦਾ ਬੱਕਰਾ ਤਰਸੇਮ ਬਾਈ, ਇਹ ਜਾ ਰਿਹਾ ਵਾ ਆਪਣੇ ਕੋਲ ਹੈਦਰਾਬਾਦ ਦੇ ਵਿੱਚ ਜਾ ਰਿਹਾ।
ਹੂੰ, ਓਕੇ, ਹੂੰ,
ਆਹ ਦਿਖਾਉਣਾ ਤੁਹਾਨੂੰ, ਆਹ ਦਿਖਾ ਬੱਚਾ, ਦੂਸਰਾ ਬੱਚਾ ਵੀ ਦਿਖਾ। ਆਹ ਦੇਖੋ ਜ਼ਬਰਦਸਤ ਚੀਜ਼, ਇਹ ਦੋ ਦੰਦ ਦੇ ਵਿੱਚ ਬੱਚਾ, ਇਹ ਵੀ ਮੇਲੇ ਚੋਂ ਖਰੀਦਿਆ, ਦੇਖੋ ਜ਼ਬਰਦਸਤ ਚੀਜ਼ ਆ।
ਓਕੇ।
ਆਇਓ ਤਰਸੇਮ ਬਾਈ, ਦੇਖੋ ਅਲਹਮਦੁਲਿਲਾ ਰੌਣਕ ਲੱਗੀ ਪਈ ਹੈ ਨਾ ਤਰਸੇਮ ਬਾਈ।
ਰੌਣਕਾਂ ਅੱਜ ਕਹਿੰਦੇ ਨੇ ਹੁੰਦੇ ਵੀ ਜੱਗ ਜਿਉਂਦਿਆਂ ਦੇ ਮੇਲੇ, ਜੱਗ ਜਿਉਂਦਿਆਂ ਦੇ ਮੇਲੇ ਵਾਲਾ ਕੰਮ ਹੀ ਕੀਤਾ ਪਿਆ ਆ ਬਾਈ ਕੇਰਾਂ।
ਹਾਂਜੀ ਹਾਂਜੀ, ਇਹ ਮੇਲੇ ਰੋਜ਼ ਹੀ ਲੱਗਣਗੇ ਤਰਸੇਮ ਬਾਈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਗਰ ਕੰਮ ਬਿਜ਼ਨਸ ਨੂੰ ਵਧਾਉਣਾ ਹੋਵੇ, ਇਹ ਐ ਨਹੀਂ ਕਿ ਮੈਂ ਵੀ ਮਹੀਨੇ ਬਾਅਦ ਮੇਰੀ ਗੱਡੀ ਆਉਂਦੀ ਆ, ਮੈਂ ਇਸ ਬਿਜ਼ਨਸ ਨੂੰ ਬਹੁਤ ਹੀ ਛੋਟਾ ਮੰਨਦਾ।
ਹਾਂ ਹਾਂ, ਹੂੰ
ਲੋਕ ਬਈ ਇਹੋ ਜਿਹੇ ਵੀ ਪਏ ਆ ਜਿਹੜੇ ਮੰਨ ਕੇ ਰਾਜਸਥਾਨ ਦੇ ਵਿੱਚ, ਚਲੋ ਪੰਜਾਬ ਦੇ ਵਿੱਚ ਟਰਾਂਸਪੋਰਟ ਇੰਨੀ ਨਹੀਂ ਕਰਨ ਲੱਗੇ ਲੋਕ, ਰਾਜਸਥਾਨ ਦੇ ਵਿੱਚ ਰੋਜ਼ ਗੱਡੀ ਕੱਢਦੇ ਉਹ ਕਟਿੰਗ ਦੇ ਮਾਲ ਦੀ ਜਾਂ ਹੋਰ ਮਾਲ ਦੀ।
ਹੂੰ
ਮੈਂ ਕਹਿੰਦਾ ਪੰਜਾਬ ਦੇ ਵਿੱਚ ਵੀ ਅਗਰ ਮਿਲ ਕੇ ਆਪਾਂ ਚੱਲੀਏ, ਰੋਜ਼ ਗੱਡੀ ਜਾ ਸਕਦੀ ਆਪਣੀ, ਪੰਜਾਬ ਦੇ ਵਿੱਚੋਂ ਵੀ ਮਾਲ ਲੋਡ ਹੋ ਸਕਦਾ।
ਹੂੰ ਹੂੰ
ਇਹ ਨਹੀਂ ਕਿ ਵੀ ਪੰਜਾਬ ਦੇ ਵਿੱਚੋਂ ਬੱਕਰੀ ਖਤਮ ਹੋ, ਜਿਵੇਂ ਜਿਵੇਂ ਬਰੀਡਾਂ ਦੇ ਲੋਕ ਤਿਆਰ ਕਰ ਰਹੇ ਆ, ਆਪਦਾ ਰੇਟ ਰੱਖ ਕੇ ਵਧੀਆ ਕਰਕੇ ਵੇਚੋ।
ਹੂੰ।
ਆਹ ਦੇਖੋ ਚੁੰਮ ਵਾਲਿਆਂ ਤੋਂ ਬਲੱਡ ਲੈਣ ਲਈ ਆ ਤਰਸੇਮ।
ਇਹ ਚੁੰਮ ਵਾਲੇ ਦਾ ਇਹ ਦੋ ਦੰਦ, ਚਾਰ ਦੰਦ, ਹਾਈਟ।
ਹਾਂਜੀ ਤਰਸੇਮ ਬਾਈ, ਚੁੰਮ ਵਾਲਿਆਂ ਤੋਂ। ਹਾਂਜੀ, ਇਹ ਹੈਗਾ ਚਾਰ ਦੰਦ, 42 ਹਾਈਟ ਆ, ਬਹੁਤ ਜ਼ਬਰਦਸਤ।
ਹੂੰ, ਓਕੇ,
ਤਰਸੇਮ ਬਾਈ ਅਗਰ ਇਹ ਬੱਚਾ ਕਿਸੇ ਨੇ ਪੰਜਾਬ ਦੇ ਵਿੱਚ ਲੈਣਾ, ਇੱਥੇ ਛੱਡ ਕੇ ਜਾ ਰਿਹਾ ਮੈਂ, ਔਰ ਪੰਜਾਬ ਦੇ ਵਿੱਚ ਲੈਣਾ ਲੈ ਲਓ, ਰੇਟ ਵੀ ਖੋਲ ਦੂੰਗਾ, ਖੋਲ ਦੂੰਗਾ ਤਰਸੇਮ ਬਾਈ, 50,000 ਦਾ ਬੱਚਾ ਦੇ ਦੂੰਗਾ ਮੈਂ, ਜ਼ਬਰਦਸਤ।
ਹਾਂ, ਰੇਟ ਵੀ ਖੋਲ ਦੇਣਗੇ, ਖੋਲ 50,000 ਦਾ ਦੇ ਦੇਣਗੇ, ਹੋਰ ਵੀ ਮਾਨਤਾਨ ਹੋ ਜਾਊਗਾ।
ਲੋਕ ਕਹਿਣਗੇ ਲੱਖ ਦਾ, ਲੱਖ ਦਾ, 1.5 ਲੱਖ ਦਾ, 2 ਲੱਖ ਦਾ। ਚੀਜ਼ ਦੇਖੋ ਤਰਸੇਮ ਬਾਈ, ਮਾਨਤਾਨ ਮੈਂ ਕਰ ਦੂੰ ਤੇਰੇ ਕਹਿਣ ਤੇ, ਐਵੇਂ ਨਹੀਂ ਗੱਲ, ਪਹਿਲਾਂ ਚੀਜ਼ ਦੇਖੋ, ਲੱਖ ਰੁਪਏ ਤੋਂ ਘੱਟ ਦੇ ਕੇ ਦਿਖਾਵੇ।
ਹਾਂ, ਯਾਨੀ ਕਿ ਇਹ ਲਾਈਨ ਦੇ ਬੱਚੇ ਆ ਜਿਹੜੇ ਬਹੁਤ ਮਹਿੰਗੇ ਭਾਅ ਦੇ ਅਦਰ ਸਟੇਟਾਂ ਵਾਲਿਆਂ ਨੇ ਖਰੀਦੇ ਹੋਏ ਨੇ ਤੇ ਰਿਜ਼ਲਟ ਬਹੁਤ ਤਕੜਾ, ਬਹੁਤ ਤਕੜਾ ਰਿਜ਼ਲਟ ਰਿਹਾ ਇਹਦਾ।
ਹਾਂਜੀ, ਇਹ ਚੁੰਮ ਵਾਲਿਆਂ ਦੀ ਬਲੱਡ ਲੈਣਾ, ਇਹ ਚੁੰਮ ਵਾਲਿਆਂ ਦੀ ਪੂਛ ਦੇਖੋ ਪਹਿਲਾਂ, ਮੈਂ ਕਹਿੰਦਾ ਜ਼ਬਰਦਸਤ ਚੀਜ਼ ਆ।
ਹੂੰ,
50,000 ਦਾ ਬੱਚਾ ਦੇ ਦੂੰ, ਲੱਖ ਰੁਪਏ ਤੋਂ ਕੋਈ ਘੱਟ ਨਹੀਂ ਦਿੰਦਾ। ਅਗਲਾ ਕਹਿੰਦਾ ਛੋਟਾ ਬੱਚਾ ਵੀ ਅਗਲਾ ਇਹੋ ਜਿਹਾ ਬਲੱਡ ਲੈਂਦਾ 20-25 ਹਜ਼ਾਰ ਤੋਂ ਘੱਟ ਨਹੀਂ ਦਿੰਦਾ।
ਕਿਆ ਬਾਤ ਹੈ। ਹਾਂ,
ਦੇਖੋ ਜ਼ਬਰਦਸਤ ਚੀਜ਼ ਤਰਸੇਮ ਬਾਈ, ਤੋਹਫਾ ਦੇਖੋ, ਤੋਹਫਾ ਜ਼ਬਰਦਸਤ ਚੀਜ਼।
ਲੈ ਵੀ ਆ
ਆਜੋ ਦਿਖਾਉਣਾ ਤੁਹਾਨੂੰ। ਲੈ ਬੱਚੀ ਦਿਖਾ। ਇਹ ਬੱਚਾ ਹੈਗਾ ਜੀ, ਇਹ ਬੱਚਾ ਕਿੰਨੇ ਦੰਦ ਹੋਊਗਾ ਤਰਸੇਮ ਬਾਈ? 43 ਹਾਈਟ ਦੇ ਵਿੱਚ ਇਹ ਬਾ ਹੋਊਗਾ ਹੈ ਜੀ।
ਇਹ ਚਾਰ ਦੰਦ ਹੋ ਸਕਦਾ।
ਤਰਸੇਮ ਬਾਈ ਸੋਚ ਲਓ ਤੁਸੀਂ, ਲੰਬਾਈ ਦੇਖੋ ਪਹਿਲਾਂ ਬੱਚੇ ਦੀ, ਦੇਖੋ ਲੰਬਾਈ, ਹੱਥ ਰੱਖ ਕੇ ਦੇਖੋ ਉੱਤੇ।
ਚਾਰ ਦੰਦ, ਚਾਰ ਦੰਦ ਹੋ ਸਕਦਾ। ਲੰਬਾਈ, ਲੰਬਾਈ ਵੀ ਬਹੁਤ ਹੈ।
ਹਾਂ ਬਾਈ ਜੀ, 14 ਮਹੀਨੇ ਦਾ ਬੱਚਾ ਜੀ ਇਹ।
ਬਸ ਕਮਾਲ ਦੀ ਗੱਲ, ਦੋ ਦੰਦ ਦੇਖਣ ਨੂੰ ਐ ਲੱਗਦਾ ਵੀ ਚਾਰ ਇਹਨੇ।
ਹਾਂਜੀ, ਦੇਖੋ ਦੋ ਦੰਦ ਹਜੇ ਕੀਤਾ ਹੀ ਆ, 14 ਮਹੀਨੇ ਦਾ ਬੱਚਾ। ਇਹ ਵੀ ਭੇਜ ਰਿਹਾ ਮੈਂ ਆਪਣੇ ਦੋਸਤ ਨੂੰ, ਅਵੇਸ ਬਾਈ ਨੂੰ।
ਕੀ ਬਾਤ ਹੈ, ਦੇਖੋ ਬਈ ਸਿੰਧੀਪੁਰਾ ਰਾਜਸਥਾਨ ਚ।
ਲਿਆ ਵੀ ਸਿੰਧੀਪੁਰਾ ਦੇ ਵਿੱਚ, ਰਾਜਸਥਾਨ। ਹਾਂ, ਉੱਥੇ ਪਲਾਈ ਤੇ ਛੱਡ ਰਿਹਾ ਦੋਸਤ ਆਪਣਾ ਇੰਗਲੈਂਡ ਦੇ ਵਿੱਚ।
ਇਹ ਤਾਂ ਮੈਨੂੰ ਲੱਗਦਾ ਤੁਸੀਂ ਹਫਤਾ ਲਾ ਕੇ ਆਉਂਗੇ ਵੀ ਛੱਡਦੇ ਛੱਡਦੇ ਜਾਨ ਇੱਕ ਹੈ।
ਨਹੀਂ ਨਹੀਂ ਜੀ, ਮੈਂ ਤਾਂ 3 ਦਿਨ ਬਾਅਦ ਵਾਪਸ ਆਉਣਾ।
ਹਾਂ,
1000 ਬੱਕਰੀ ਭੇਜਣੀ ਤਰਸੇਮ ਬਾਈ।
1000।
ਅੱਜ ਇਹ ਹੈਗਾ ਦੋ ਦੰਦ, ਦੇਖੋ ਪੱਟ ਕੇ ਜੀ। ਹਾਂ ਦੇਖੋ ਇਧਰ, ਦੇਖੋ ਦੋ ਦੰਦ, ਦੋ ਦੰਦ ਆ ਜੀ।
ਹਾਂ, ਦੋ ਦੰਦ ਬਸ, ਦੋ ਦੰਦ ਹੈ, ਦੋ ਦੰਦ ਬਸ। ਛੱਡ ਦੇ ਬਈ, ਲੈ ਜਾ ਇਹਨੂੰ ਵੀ।
ਦੇਖੋ ਜ਼ਬਰਦਸਤ, ਇੱਕ ਤੋਂ ਇੱਕ ਵੜ ਕੇ ਚੀਜ਼ਾਂ ਤਰਸੇਮ ਬਾਈ। ਆਹ ਦੇਖੋ, ਆਹ ਮੇਲੇ ਦੀ ਰੌਣਕ ਖਰੀਦੀ ਆ।
ਕਲਰਫੁੱਲ ਬੱਚੇ।
ਹਾਂਜੀ, ਇਹ ਮੇਲੇ ਦੀ ਰੌਣਕ ਖਰੀਦੀ ਆ, ਹਬੀਬ ਬਾਈ ਨੂੰ ਭੇਜ ਰਹੇ MP ਦੇ ਵਿੱਚ। ਦੇਖੋ ਜ਼ਬਰਦਸਤ ਬੱਚਾ, ਇੱਕ ਨੰਬਰ ਚੀਜ਼ ਆ।
ਆਹ ਦੇਖੋ ਬਈ ਬੱਚਾ ਥੋੜਾ ਜਿਹਾ ਨਗ ਜ਼ਿਆਦੇ ਹੋਣ ਕਰਕੇ ਨਾ ਤੁਹਾਨੂੰ ਪ੍ਰੋਪਰ ਉਸ ਤਰੀਕੇ ਨਾਲ ਨਹੀਂ ਦਿਖਾ ਸਕਦੇ ਕਿਉਂਕਿ ਬੰਨ ਕੇ ਰੱਖੇ ਹੋਏ ਨੇਗੇ।
ਬਸ ਇੱਕ ਰੌਣਕ ਮੇਲੇ ਦਿਖਾਉਣਾ ਤਰਸੇਮ ਬਾਈ। ਬਹੁਤ ਬੰਦੇ, ਹਾਂ ਤਰਸੇਮ ਬਾਈ, ਬਹੁਤ ਬੰਦੇ ਇਹੋ ਜਿਹੇ ਆ, ਕਹਿੰਦੇ ਰਹਿੰਦੇ ਆ ਜੀ ਸਾਡਾ ਮਾਲ, ਸਾਡਾ ਮਾਲ, ਪਰ ਦੇਖੋ ਸਬੂਤ ਦਿਓ।
ਇਹ ਰੌਣਕ ਮੇਲਾ ਹੀ ਦਿਖਾਉਣਾ ਸੀਗਾ ਵੀ ਇੱਥੇ ਰੌਣਕਾਂ। ਹਾਂ,
ਆਪਾਂ ਕਹਿੰਦੇ ਮੇਰੀ 1000 ਬੱਕਰੀ 2000 ਜਾਣੀ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਤੁਹਾਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਬੁਲਾਉਂਗਾ।
ਤੇ ਅੱਜ ਜਿੰਨੇ ਇਹ ਨਗ ਨੇਗੇ ਸਾਰੇ ਇੱਥੇ ਨਵੇਂ ਨੇ, ਕੋਈ ਵੀ ਨਗ ਐਦਾਂ ਨਹੀਂ ਵੀ ਪੁਰਾਣਾ ਵਾਲਾ ਖੜਾ ਹੋਵੇ, ਉਹ ਨਹੀਂ ਹੈਗਾ।
ਹਾਂ
ਅੱਜ ਸਾਰੇ ਨਗ ਨੇ ਜਿਹੜੇ ਮੈਨੂੰ ਖੁਦ ਨੂੰ ਵੀ ਨਵੇਂ ਦੇਖਣ ਨੂੰ ਮਿਲੇ ਨੇ, ਯਾਨੀ ਕਿ ਕੰਮ ਭਾਈ ਮੁੰਡੇ ਦਾ ਚੱਲ ਰਿਹਾ ਹੈਗਾ, ਸਾਥ ਮਿਲ ਰਿਹਾ ਹੈਗਾ, ਚੱਲ ਰਿਹਾ ਗੱਲਬਾਤ।
ਨਹੀਂ ਜੀ ਨਹੀਂ
ਆਹ ਦੇਖੋ ਕਲਰਫੁੱਲ ਬੱਕਰਾ, ਬਹੁਤ ਸੋਹਣੀ ਚੀਜ਼ ਬਾਈ ਨੇ ਦਿਖਾਈ ਹੈਗੀ ਹੈ ਨਾ। ਤੇ ਹੋਰ ਕੀ ਕੀ ਭੇਜ ਰਹੇ ਹੋਗੇ? ਚਲੋ ਨਸਲ ਦਾ ਮਾਲ ਤਾਂ ਆਪਾਂ ਭੇਜ ਹੀ ਰਹੇ ਹਾਂਗੇ।
ਤਰਸੇਮ ਬਾਈ, ਜੋ ਬੰਦਾ ਗਾਂਹ ਵਾਲਾ ਆਰਡਰ ਦਿੰਦਾ, ਪਹਿਲਾਂ ਤਾਂ ਆਊਟ ਆਫ ਸਟੇਟਾਂ ਦੇ ਵਿੱਚ ਜਿਹੜੀ ਪੰਜਾਬ ਦੀ ਬਰੀਡ ਆ, ਆਪਾਂ ਨੂੰ ਖਰੀਦਣੀ ਵੀ ਆਸਾਨ, ਵੇਚਣੀ ਵੀ ਆਸਾਨ, ਮੰਡੀਆਂ 'ਚ ਵੀ ਮਿਲ ਜਾਂਦੀ ਆ, ਆਮ ਵੀ ਕੁਆਲਿਟੀ ਦਾ ਮਾਲ ਆ ਜਿਹੜਾ ਮੇਲਿਆਂ 'ਚ ਵੀ ਮਿਲ ਜਾਂਦਾ, ਜੰਗਲ 'ਚ ਵੀ ਮਿਲ ਜਾਂਦਾ, ਤੁਰ ਫਿਰ ਕੇ ਵੀ ਬੰਦਾ ਕਰ ਲੈਂਦਾ।
ਹਾਂ। ਹਾਂ ਹਾਂ ਹਾਂ,
ਜੋ ਸਾਹਮਣੇ ਵਾਲਾ ਬਰੀਡ, ਜ਼ਿਆਦਾਤਰ ਬਰੀਡ ਜਿਹੜੀ ਆ ਉਹ ਪੰਜਾਬੀ ਬਰੀਡ ਹੀ ਚੱਲਦੀ ਆ ਆਲ ਇੰਡੀਆ ਦੇ ਵਿੱਚ।
ਓਕੇ।
ਮੈਂ ਸਭ ਨੂੰ ਕਹਿੰਦਾ ਦੁੱਧ ਵਾਲੀ ਬੱਕਰੀਆਂ ਅਦਰ ਸਟੇਟਾਂ ਦੇ ਵਿੱਚ ਵੀ अगर कोई जानवर लेना चाहता है मेरे से अदर स्टेटों के अंदर, बेफिक्र होकर ऑर्डर दें।
ਹੂੰ ਹੂੰ
और ऑर्डर की तो चलो अल्हम्दुलिल्लाह अपने पास कमी नहीं है, अल्लाह का एहसान है। पर मैं आपको बताता हूँ, जो चीज़ खरीदनी है दूध वाली बकरी खरीदो।
ਹੂੰ ਹੂੰ
दूध वाली बकरी अगर अपने घर के अंदर होगी, जैसे मैं अभी दूध वाली बकरियां सब बेंगलोर के अंदर, हुबली के अंदर, तमिलनाडु के अंदर लेकर जा रहा हूँ, ऐसी दूध वाली बकरियां सबको खरीद के दूंगा मैं, ताकि आने वाले टाइम के अंदर आदमी को परेशानी ना आए किसी चीज़ की।
ਓਕੇ।
बहुत बंदे ऐसे दूध ही नहीं देती बकरी, वो क्या काम किया कि डम्मी पीस थोड़ी बनाना है। बकरी का काम क्या होता है, मेन चीज़ वो दूध देना होता है, बकरी की दूध देने वाली हो।
दूध देना।
और दूसरी बात है, आदमी बोले कि आदमी हाइट भी अच्छी हो, फेस पंच नाकड़ा भी अच्छा हो, वो सोने पर सुहागा है, मतलब कह देते हैं।
ਹਾਂ, ਸਹੀ ਹੈ।
हाँ ऐसा है,
ਸੋ ਗੱਲਬਾਤ ਬਹੁਤ ਵਧੀਆ ਲੱਗੀ ਰਿਆਸਤ ਖਾਨ ਜੀ ਪਾਸ ਆ ਕੇ, ਬਹੁਤ ਵਧੀਆ ਰਿਹਾ ਕੰਮ, ਇਹਨਾਂ ਦਾ ਕੰਮਕਾਜ ਚੱਲ ਵੀ ਰਿਹਾ, ਆਰਡਰ ਇਹਨਾਂ ਨੂੰ ਦੇ ਸਕਦੇ ਹੋ, ਗੱਲਬਾਤ ਕਿਸੇ ਸਮੇਂ ਵੀ ਕਰ ਸਕਦੇ ਹੋਗੇ। ਬਹੁਤ ਵਧੀਆ ਯਾਨੀ ਕਿ ਇਹਨਾਂ ਦਾ ਫਾਰਮ ਆਗਾ, ਕਿਸੇ ਸਮੇਂ ਵੀ ਆਓ, ਹਨਾ ਜੀ।
ਕੋਈ ਦਿੱਕਤ ਨਹੀਂ ਜੀ, ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਆ ਸਕਦੇ।
ਹਾਂ।
ਮੈਂ ਖਾਸ ਕਰਕੇ ਜਿੰਨੇ ਪੰਜਾਬ ਦੇ ਲੋਕ ਆ, ਫਾਰਮ ਖੋਲ੍ਹਣਾ ਹੋਵੇ ਤਾਂ ਮੈਂ ਤੁਹਾਨੂੰ ਦੱਸੂਗਾ ਕਿਹੋ ਜਿਹੀ ਬਰੀਡ ਪਾਉਣੀ ਆ, ਕਿਉਂਕਿ ਬਾਈ ਜੀ ਆਪਣੇ ਤਰਸੇਮ ਬਾਈ ਧੱਕੇ ਖਾਦੇ ਹੋਏ ਆ, ਜ਼ੀਰੋ ਲੈਵਲ ਤੋਂ ਉੱਠ ਕੇ ਕੰਮ ਚਲਾਇਆ ਹੋਇਆ।
ਹੂੰ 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 ਹੂੰ
ਇਹ ਨਹੀਂ ਕਿ ਮੈਨੂੰ ਆਪ ਨੂੰ ਇੱਕ 2-2 3-3 ਮਹੀਨੇ, ਹੁਣ ਚਲੋ ਚੈਨਲ ਦੇ ਜ਼ਰੀਏ ਗੱਲ ਚੱਲ ਪਈ, ਇੱਕ 3 ਮਹੀਨੇ ਕੰਮ ਕਰਕੇ 4-5 ਲੱਖ ਦਾ ਘਾਟਾ ਪੈ ਜੇ ਅੱਜ ਤੋਂ 10 ਸਾਲ ਪਹਿਲਾਂ, ਇਹ ਸੋਚ ਲਓ ਜਿਵੇਂ ਲਾ ਲਓ ਨਾ ਜੀ, ਐਂ ਲਾ ਲਓ, ਸਮਝ ਲਓ 15-20 ਲੱਖ ਦਾ ਘਾਟਾ, ਕੋਈ ਨਵਾਂ ਕੰਮ ਨਹੀਂ ਹੈਗਾ।
ਬੰਦਾ ਮੂੰਹ ਨਹੀਂ ਕਰਦਾ ਇੱਧਰ ਨੂੰ। ਹਾਂ ਹਾਂ
ਘਾਟਿਆਂ ਖਾ ਕੇ ਵਿੱਚ ਇੱਥੋਂ ਤੱਕ ਪਹੁੰਚਿਆ ਵਾਂ ਔਰ 10 ਰੁਪਏ ਜੇਬ 'ਚ ਲੈ ਕੇ ਆਈ ਸਿਰਫ ਮੈਂ, ਮਤਲਬ ਇਹ ਜਿਹੇ ਤੱਕ ਵੀ ਪਹੁੰਚਿਆ ਹੋਇਆ।
ਹਾਂ ਠੀਕ ਹੈ। ਹਾਂ
ਚਲੋ ਰੱਬ ਦਾ ਸ਼ੁਕਰ ਆ, ਭਰਾਵਾਂ ਦਾ ਸਾਥ।
ਹੂੰ
ਬਹੁਤ ਬੰਦੇ ਇਹੋ ਜਿਹੇ ਜਿਹੜੇ, ਚਲੋ ਮੈਂ ਵੀਡੀਓ ਦੇ ਜ਼ਰੀਏ ਵੀ ਧੰਨਵਾਦ ਕਰ ਦੇਣਾ, ਅਸਲਮ ਖਾਨ ਮੋਗਾ ਹੋਇਆ ਔਰ ਵੀ ਬਾਈ ਸੁਰਿੰਦਰਪਾਲ ਮਿੱਠੂ ਬਾਬਾ ਹੋਇਆ, ਚਲੋ ਇਹ ਬਾਅਦ ਚ ਜੁੜੇ ਮੰਡੀ ਦੇ ਜ਼ਰੀਏ, ਤਾਂ ਉਹਨਾਂ ਨਾਲ ਅਸਲਮ ਬਾਈ ਉਹਨਾਂ ਨਾਲ ਮੇਰਾ ਸਾਂਝਾ ਕੰਮ ਆ।
ਹੂੰ ਹੂੰ
ਸਾਥ ਦੇਣ ਵਾਲੇ ਭਾਈਆਂ ਦੇ ਸਾਥ ਨਾਲ ਬੰਦਾ ਇੱਥੇ ਪਹੁੰਚਦਾ।
ਹੂੰ
ਇਹ ਨਹੀਂ ਕਿ ਬਈ ਮਤਲਬ ਮੰਨ ਕੇ ਚਲੋ ਆਪ ਦੇ ਜ਼ਰੀਏ, ਇੱਕ ਟਾਈਮ ਇਹੋ ਜਿਹਾ ਸੀਗਾ ਬਿਲਕੁਲ ਜ਼ੀਰੋ ਲੈਵਲ ਤੇ ਕੰਮ ਹੋ ਗਿਆ ਸੀ, ਪਰ ਬੰਦੇ ਨੂੰ ਪਾਣੀ ਚੋਂ ਮਾਰਿਆ ਪਾਣੀ ਚੋਂ ਹੀ ਹਰਾ ਹੁੰਦਾ, ਕਰਨ ਵਾਲਾ ਉੱਪਰ ਵਾਲਾ।
ਹੂੰ ਕਰਨ ਵਾਲਾ ਪਰਮਾਤਮਾ।
ਹਿੰਮਤ ਨਹੀਂ ਹਾਰਨੀ ਚਾਹੀਦੀ। ਨਫੇ ਨੁਕਸਾਨ ਦੀ ਉਮੀਦ ਕਿੱਥੋਂ ਲਾਉਣੀ ਚਾਹੀਦੀ? ਉੱਤੋਂ ਲਾਉਣੀ ਚਾਹੀਦੀ ਆ।
ਹਾਂ।
ਹਿੰਮਤ ਦੇ ਨਾਲ ਬੰਦੇ ਨੂੰ ਕੰਮ ਕਰਨਾ ਚਾਹੀਦਾ।
ਹੂੰ
ਸਾਰਾ ਮਾਲ ਦੇਖੋ, ਦਿਮਾਗ ਦੇ ਨਾਲ ਕੰਮ ਕਰੋ। ਮੈਂ ਟਰਾਂਸਪੋਰਟ ਕਰਦਾ, ਐ ਨਹੀਂ ਕਿ 10 10 15 20 20 ਦਿਨ ਪਹਿਲਾਂ ਹੀ ਜਾਨਵਰ ਖੜਾ ਦਿੰਦਾ ਮੈਂ।
ਹੂੰ
ਟਰਾਂਸਪੋਰਟ ਕਰਨ ਦਾ ਵੀ ਅਲੱਗ ਮਿਹਨਤ ਤਰੀਕਾ ਹੁੰਦਾ।
ਹੂੰ
ਮੇਰੇ ਇੱਕ ਵੀ ਜਾਨਵਰ ਨੂੰ ਤੁਹਾਨੂੰ ਐ ਨਹੀਂ ਲੱਗੂਗਾ ਵੀ ਸੀਂਢੀ ਹੋ ਗਈ। ਹਜੇ ਤੱਕ ਇੱਕ ਵੀ ਜਾਨਵਰ ਐਸਾ ਇਹੋ ਜਿਹਾ ਨਹੀਂ ਹੈਗਾ। ਉਹ ਵੈਕਸੀਨੇਸ਼ਨ ਉੱਥੇ ਜਾ ਕੇ ਕਰਨੀ ਆ।
ਠੀਕ ਹੈ।
ਇੱਥੇ ਵੈਕਸੀਨ 3 ਦਿਨਾਂ ਦੇ ਵਿੱਚ, 4 ਦਿਨਾਂ ਦੇ ਵਿੱਚ ਮੈਂ ਮਾਲ ਇਕੱਠਾ ਕੀਤਾ, ਪਰ ਮਾਲ ਉਦੋਂ ਇਕੱਠਾ ਕੀਤਾ, ਖਰੀਦੇ ਨੂੰ 15 ਦਿਨ ਹੋ ਗਏ ਵੀ ਜਿੱਦਣ ਮੈਂ ਗੱਡੀ ਲੋਡ ਕਰਨੀ ਆ।
ਹੂੰ ਅੱਛਾ।
ਮਤਲਬ ਇਹ ਨਹੀਂ ਕਿ ਝੰਜਟ ਆਪਾਂ ਪਾਈਏ ਵੀ ਪਹਿਲਾਂ ਹੀ ਮਾਲ ਲਿਆ ਲਿਆ ਕੇ ਲਿਆ ਲਿਆ ਕੇ ਅਗਲੇ ਨੂੰ ਟੂ the point payment ਨਾਲ ਦੀ ਨਾਲ ਦੇਈਦੀ ਆ ਵੀ ਚੱਕ,
ਹਾਂ, ਪੇਮੈਂਟ ਅਗਲੇ ਨੂੰ ਦੇ ਕੇ ਅਗਲਾ ਨਗ ਵੀ ਜਿਸ ਦਿਨ ਚਾਹੀਦਾ ਲੈਣਾ।
ਉਦਾਂ ਨਾ ਚਾਹੀਦਾ ਆਪਾਂ ਨੂੰ।
ਸਹੀ ਗੱਲ ਆ। ਜਾਨਵਰ ਯਾਨੀ ਕਿ ਲਿੱਸਾ ਵੀ ਨਹੀਂ ਪੈਂਦਾ ਹੈਗਾ। ਇਸ ਸਮੇਂ ਪੂਰੀ ਵਧੀਆ ਤਰੀਕੇ ਨਾਲ ਇਹਨਾਂ ਦਾ ਟਰਾਂਸਪੋਰਟ ਦਾ ਕੰਮ ਆ ਜਿਹੜਾ ਉਹ ਜਾਰੀ ਆ, ਉਹ ਜਾਰੀ ਹੀ ਰਹਿਣਾਗਾ। ਬਹੁਤ ਬਹੁਤ ਧੰਨਵਾਦ ਰਿਆਸਤ ਖਾਨ ਬਾਈ ਜੀ।
ਓਕੇ।
ਖਾਨ ਗੋਟ ਫਾਰਮ ਤੋਂ ਪੂਰੀ ਅਪਡੇਟ ਇਸ ਫਾਰਮ ਦੇ ਮੇਲੇ ਦੀ ਆਪਾਂ ਤੁਹਾਨੂੰ ਦਿੱਤੀ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਨੰਬਰ ਹੁੰਦੇ ਨੇ, ਗੱਲਬਾਤ ਖਾਨ ਸਾਹਿਬ ਨਾਲ ਕਰ ਸਕਦੇ ਹੋ। ਧੰਨਵਾਦ ਜੀ।